ਤਾਂ ਉਹਨਾਂ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਮੇਰੀ ਮੰਮੀ ਦੇ ਇੱਟ ਵੱਜੀ ਤਾਂ ਡੈੱਡ ਹੋ ਗਈ।
ਪੁਰਾਣੀ ਰੰਜਿਸ਼ ਦੇ ਚਲਦੇ ਹੋਏ ਲੜਾਈ ਵਿੱਚ ਇੱਕ ਔਰਤ ਦੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਮੁਖਤਿਆਰ ਸਿੰਘ ਨੇ ਆਪਣੇ ਘਰ 'ਚ ਪ੍ਰੋਗਰਾਮ ਆਯੋਜਿਤ ਕੀਤਾ ਸੀ। ਇਸ ਦੌਰਾਨ ਮੁਖਤਿਆਰ ਸਿੰਘ ਨੇ ਨਸ਼ੇ ਦੀ ਹਾਲਤ 'ਚ ਔਰਤ ਦੇ ਬੇਟੇ ਹੀਰਾ ਸਿੰਘ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੀਰਾ ਸਿੰਘ ਦੇ ਹਮਲਾ ਕਰ ਦਿੱਤਾ। ਜਦੋਂ ਉਸ ਨੂੰ ਬਚਾਉਣ ਦੇ ਲਈ ਉਸ ਦੀ ਮਾਂ ਮਨਜੀਤ ਕੌਰ ਆਈ ਤਾਂ ਉਕਤ ਦੋਸ਼ੀਆਂ ਨੇ ਉਸ ਤੇ ਇੱਟਾਂ ਨਾਲ ਹਮਲਾ ਕਰਕੇ ਉਸ ਨੂੰ ਮਾਰ ਦਿੱਤਾ।
ਤੇ ਸਾਡੇ ਗਵਾਂਢੀ ਹੈ ਜੀ, ਉਹਦਾ ਨਾਮ ਸਰਵਨ ਆ ਜੀ, ਉਹਦੇ ਪਿਓ ਦਾ ਨਾਮ ਮੁਖਤਿਆਰ ਸਿੰਘ। ਤੇ ਉਹਨਾਂ ਨੇ ਨਾ ਮੈਨੂੰ ਆਪਣੇ ਘਰੇ ਬੁਲਾਇਆ ਤੇ ਮੈਨੂੰ ਕਹਿੰਦੇ ਪੈਗ ਪੀ, ਮੈਂ ਕਿਹਾ ਮੈਂ ਨਹੀਂ ਪੀਣੀ। ਤੇ ਉਹਨਾਂ ਹੋਰ ਰਿਸ਼ਤੇਦਾਰ ਵੀ ਸੱਦੇ ਸੀਗੇ ਤੇ ਉਹ ਕਹਿੰਦੇ ਤੁਹਾਡੀ ਔਕਾਤ ਕੀ ਆ। ਇਸੇ ਗੱਲੋਂ ਸਾਨੂੰ ਮੇਰੇ ਨਾਲ ਥਾਂ ਥਾਂ ਹੋਣ ਲੱਗ ਗਏ। ਤੇ ਇੱਕ ਮੇਰੇ ਚਾਚੇ ਦਾ ਮੁੰਡਾ ਸੀ, ਉਹ ਆਵਾਜ਼ ਸੁਣ ਗਿਆ ਤੇ ਸਾਨੂੰ ਦੋਨਾਂ ਨੂੰ ਕੁੱਟਮਾਰ ਕੀਤੀ ਉਹਨਾਂ ਨੇ। ਤੇ ਇੱਦਾਂ ਅਸੀਂ ਮਤਲਬ ਕਿ ਉਹਨਾਂ ਕੋਲ ਛੁੱਟ ਕੇ ਭੱਜੇ ਤਾਂ ਉਹਨਾਂ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ। ਮੇਰੀ ਮੰਮੀ, ਮੇਰਾ ਡੈਡੀ ਤੇ ਮੇਰੀ ਮੰਮੀ ਦੇ ਇੱਟ ਵੱਜੀ ਤਾਂ ਡੈੱਡ ਹੋ ਗਈ ਤੇ ਇੱਕ ਭਰਾ ਮੇਰਾ ਜ਼ਖਮੀ ਹੈ ਜੀ। ਇਨਸਾਫ ਚਾਹੀਦਾ ਬਸ।
ਤੋਂ ਡੇ ਸੀ ਤੇ ਜੇ ਮੈਂ ਘਰ ਗਿਆ ਸੀ ਉਹਨਾਂ ਦੇ, ਜਾਂਦਿਆਂ ਨੇ ਅਜੇ ਖਲੋਤਾ ਹੀ ਉਹਨਾਂ ਦੇ ਪੈਂਦੇ ਕਿ ਥੱਪੜ ਮਾਰਤੇ, ਅਸੀਂ ਭੱਜ ਆਏ ਬਾਹਰ। ਬਾਹਰ ਆਏ, ਇਹਨਾਂ ਨੇ ਬਾਅਦ 'ਚ ਇੱਟ ਰੋੜਾ ਚਲਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਮੇਰੇ ਇੱਟ ਵੱਜ ਗਈ, ਮੈਨੂੰ ਕੋਈ ਪਤਾ ਨਹੀਂ ਬਾਅਦ 'ਚ। ਹਾਂ, ਉਹਨਾਂ ਨੇ ਕੋਠੇ ਤੋਂ ਕੀਤਾ ਸ਼ੁਰੂ, ਕੋਠੇ ਤੋਂ। ਇੱਕ ਦਾ ਨਾਂ ਹੈ ਮੁੱਖਾ, ਇੱਕ ਸਰਬਨ, ਇੱਕ ਬਲਜਿੰਦਰ, ਇੱਕ ਮ- ਇੱਕ ਬੱਬੀ। ਇਹ ਗੱਲ ਦਾ ਭਾਜੀ ਮੈਨੂੰ ਨਹੀਂ ਪਤਾ, ਉਹਦੇ ਨਾਲ ਬਹਿਸ ਹੁੰਦੇ ਸੀ ਵੱਡੇ ਭਰਾ ਨਾਲ।
ਕਿਹੜੀ ਗੱਲ ਤੋਂ?
ਇਹੋ ਵੀ ਮਤਲਬ ਤੇਰੀ ਬਰਾਦਰੀ ਕੀ ਆ, ਤੇਰੀ ਔਕਾਤ ਕੀ ਆ, ਤੇ ਗਾੜੀਆਂ ਉਹਨੇ ਵੀ ਕਿਤੇ ਕਹਿ ਤਾ ਤੇਰੀ ਔਕਾਤ ਕੀ ਆ। ਇੱਥੋਂ ਅਸੀਂ ਅਜੇ ਮੈਂ ਵੀ ਜਾ ਕੇ ਖਲੋਤਾ ਹੀ ਆ, ਜਾ ਕੇ ਉਹਨਾਂ ਨੇ ਥੱਪੜ ਮਾਰਤੇ ਤਾਂ ਅਸੀਂ ਭੱਜ ਆਏ ਬਾਹਰ। ਉਹ ਬਾਅਦ 'ਚ ਕੋਠੇ ਤੇ ਚੜ੍ਹ ਗਏ, ਉਹਨਾਂ ਨੇ ਇੱਟ ਰੋੜਾ ਸ਼ੁਰੂ ਕਰਤਾ ਚਲਾਉਣਾ। ਉਹ ਮਤਲਬ ਇਹਨਾਂ ਨੇ ਇੱਟ ਮਾਰੀ ਹੈ ਜੀ।
ਤੁਹਾਡੇ ਕੀ ਲੱਗਦਾ ਜੀ?
ਤਾਈ ਜੀ ਲੱਗਦੇ ਸਾਡੇ। ਅਸੀਂ ਕਹਿੰਦਾ ਮੈਂ ਚਾਹੁੰਦਾ ਵੀ ਉਹ ਫੜੇ ਜਾਣ।
ਸੱਲੋਪੁਰ ਰਾਤ ਲੜਾਈ ਝਗੜੇ ਹੋਇਆ ਇਹਨਾਂ ਦਾ ਆਪਸ ਵਿੱਚ, ਆਪਸ 'ਚ ਰਿਸ਼ਤੇਦਾਰੀ ਇਹਨਾਂ ਦੀ, ਤੇ ਰਾਤ ਇਹ ਜ਼ਖਮੀ ਹਾਲਤ 'ਚ ਇੱਥੇ ਦਾਖਲ ਹੋਏ ਆ। ਸਵੇਰੇ ਸੂਚਨਾ ਮਿਲੀ ਹਸਪਤਾਲ ਤੋਂ ਕਿ ਜ਼ਖਮੀ ਹਾਲਤ 'ਚ ਤੇ ਦਾਖਲ ਹੋਏ ਤੇ ਲੇਡੀ ਮਨਜੀਤ ਕੌਰ, ਉਹਦੀ ਡੈਥ ਹੋ ਚੁੱਕੀ ਹੈ। ਤੇ ਅੱਗੋਂ ਵੇਖਦੇ ਹਾਂ, ਬਿਆਨ ਦੇ ਆਧਾਰ ਤੇ ਕਾਰਵਾਈ ਕਰਨ ਲੱਗੇ। ਤੇ ਆਪਸ ਵਿੱਚ ਰਿਸ਼ਤੇਦਾਰੀ ਆ, ਇਕੱਠੇ ਬੈਠੇ ਸੀ, ਕੋਈ ਤੂੰ ਤੂੰ ਮੈਂ ਮੈਂ ਹੋਈ, ਤੂੰ ਤੂੰ ਮੈਂ ਮੈਂ ਤੋਂ ਵੱਧ ਗਿਆ ਤਕਰਾਰ ਇਹਨਾਂ ਦਾ ਆਪਸ ਵਿੱਚ। ਨਹੀਂ, ਪਾਰਟੀ ਬਾਜੀ ਦਾ ਕੋਈ ਮਸਲਾ ਨਹੀਂ ਹੈਗਾ ਇਹਦੇ ਵਿੱਚ। ਇਹ ਰਿਸ਼ਤੇਦਾਰੀ ਦੇ ਵਿੱਚ ਆਪਣੇ ਬੈਠੇ ਸੀ ਤੇ ਰਿਸ਼ਤੇਦਾਰੀ 'ਚ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਗਈ ਇਹਨਾਂ ਦੀ।
ਕੀ ਕਾਰਵਾਈ ਕੀਤੀ ਹੈ ਫਿਲਹਾਲ?
ਫਿਲਹਾਲ ਬਿਆਨ ਲਿਖ ਰਹੇ ਹਾਂ ਜੀ ਉਹਨਾਂ ਦਾ, ਬਿਆਨ ਲਿਖ ਕੇ ਬਿਆਨ ਦੇ ਆਧਾਰ ਤੇ ਜੋ ਕਾਰਵਾਈ ਬਣਦੀ ਕਰ।
Bureau report.